ਹਾਂਜੀ ਦੋਸਤੋ, ਅੱਜ ਦੀ ਮੋਰਨਿੰਗ ਸਲਾਈਡ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਜਿਹੜਾ ਸਤੰਬਰ 20 ਤੇ ਦਿਨ ਸ਼ਨੀਵਾਰ, ਜਿਹੜਾ ਹੈਗਾ ਦੇਸੀ ਮਹੀਨਾ ਅੱਸੂ 5 ਹੋ ਚੁੱਕਿਆ ਹੈ। ਤਾਂ ਅੱਜ ਦੇ ਵਿਚਾਰ ਤੋਂ ਸ਼ੁਰੂ ਕਰਦੇ ਹਾਂ। ਅਧੂਰਾ ਕੰਮ ਚਿੰਤਾ ਉਪਜਾਉਂਦਾ ਹੈ, ਕੰਮ ਪੂਰਾ ਕਰਨ ਨਾਲ ਚਿੰਤਾ ਤੋਂ ਮੁਕਤੀ ਮਿਲਦੀ ਹੈ। ਜਿੱਦਾਂ ਕਿ ਆਪਾਂ ਨੂੰ ਪਤਾ, ਜਿਹੜਾ ਅਧੂਰਾ ਕੰਮ ਹੈ ਉਸ ਨਾਲ ਜਿਹੜੀ ਚਿੰਤਾ ਹੈਗੀ ਵੱਧਦੀ ਜਾਂਦੀ ਹੈ, ਤੇ ਜਦੋਂ ਕੰਮ ਪੂਰਾ ਹੋ ਜਾਂਦਾ ਤਾਂ ਆਪਾਂ ਨੂੰ ਚਿੰਤਾ ਜਿਹੜੀ ਹੈਗੀ ਨਹੀਂ ਰਹਿੰਦੀ। ਤੇ ਇੱਦਾਂ ਹੀ ਇੰਗਲਿਸ਼ 'ਚ ਕਿਹਾ ਗਿਆ ਹੈ, "Incomplete work produces anxiety. Completing the work brings relief from anxiety." ਤਾਂ ਸੇਮ ਦੱਸਿਆ ਗਿਆ ਕਿ ਇਨਕੰਪਲੀਟ ਜਿਹੜਾ ਵਰਕ ਹੈ ਐਂਜ਼ਾਈਟੀ ਪ੍ਰੋਡਿਊਸ ਕਰਦਾ ਹੈ ਤੇ ਕੰਪਲੀਟ ਹੋਣ ਤੇ ਵਰਕ ਆਪਾਂ ਨੂੰ ਰਿਲੀਫ ਮਿਲਦਾ ਐਂਜ਼ਾਈਟੀ ਤੋਂ। ਤੇ ਅੱਜ ਦੇ ਸਵਾਲ ਜਵਾਬ ਹੈਗੇ ਆ, ਅਨੰਦਪੁਰ ਸਾਹਿਬ ਦਾ ਕਿਲ੍ਹਾ ਪੰਜਾਬ ਵਿੱਚ ਕਿੱਥੇ ਸਥਿਤ ਹੈ? ਤਾਂ ਰੂਪਨਗਰ। ਇੱਕ ਹੋਰ ਨਵਾਂ ਸਾਲ ਨਾਵਲ ਕਿਸ ਦਾ? ਹਾਂਜੀ, ਇੱਦਾਂ ਦੀ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ। ਤਾਂ ਇੱਕ ਹੋਰ ਨਵਾਂ ਸਾਲ ਨਾਵਲ ਦਾ ਨਾਵਲਕਾਰ ਕੌਣ ਹੈ? ਤਾਂ ਪ੍ਰੋਫੈਸਰ ਨਿਰੰਜਨ ਤਸਨੀਮ। ਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਤਾਂ ਪੰਜ ਪ੍ਰਕਾਰ ਦੇ। ਸਧਾਰਨ ਲੂਣ ਦਾ ਰਸਾਇਣਿਕ ਨਾਮ ਕੀ ਹੈ? ਤਾਂ ਸੋਡੀਅਮ ਕਲੋਰਾਈਡ। ਜ਼ੀਰੋ ਦੀ ਖੋਜ ਕਿਸ ਨੇ ਕੀਤੀ? ਆਰੀਆ ਭੱਟ ਨੇ। ਅੱਜ ਦੀਆਂ ਖਬਰਾਂ। ਰੂਸ ਵੱਲੋਂ ਭਾਰਤ 'ਚ ਪਰਮਾਣੂ ਊਰਜਾ ਪਲਾਂਟ ਸਥਾਨੀਕਰਨ ਦੀ ਪੇਸ਼ਕਸ਼। ਮੁੱਖ ਮੰਤਰੀ ਵੱਲੋਂ ਆੜ੍ਹਤੀਆਂ ਦੀ ਮੰਗਾਂ ਕੇਂਦਰ ਸਰਕਾਰ ਕੋਲ ਉਠਾਉਣ ਦਾ ਭਰੋਸਾ। ਹਾਈ ਕੋਰਟ ਨੇ ਪੰਜਾਬ ਦੇ ਦਰਿਆਵਾਂ 'ਚ ਗਾਰ ਕੱਢਣ ਦੀ ਦਿੱਤੀ ਇਜਾਜ਼ਤ। ਮੁੱਖ ਮੰਤਰੀ ਮਾਨ ਵੱਲੋਂ ਵੇਰਕਾ ਦੁੱਧ ਤੇ ਹੋਰਨਾਂ ਉਤਪਾਦਾਂ ਦੀਆਂ ਕੀਮਤਾਂ 'ਚ ਵੱਡੀ ਕਟੌਤੀ ਦਾ ਐਲਾਨ। ਏਸ਼ੀਆ ਕੱਪ ਕ੍ਰਿਕਟ, ਭਾਰਤ ਨੇ ਓਮਾਨ ਨੂੰ 21 ਦੌੜਾਂ ਨਾਲ ਹਰਾਇਆ। ਤਾਂ ਧੰਨਵਾਦ ਦੋਸਤੋ, ਇੱਦਾਂ ਦੀ ਵੀਡੀਓ ਜਿਹੜੀ ਹੈਗੀ ਆ ਦੇਖਦੇ ਰਹੋ ਤੇ ਆਪਣੇ ਗਿਆਨ 'ਚ ਵਾਧਾ ਕਰਦੇ ਰਹੋ।